ਕਿਸ ਕਰਕੇ ਦੇਖੋ ਜਲੋਂ ਦੀ ਭਾਜਪਾ ਜਿਹੜੀ ਆ ਕੇਂਦਰ ਦੇ ਵਿੱਚ ਆਈ ਆ ਪਿਛਲੇ 10 ਸਾਲਾਂ ਤੋਂ ਐਸ்சி ਐਸਟੀ ਤੇ ਘੱਟ ਗਿਣਤੀਆਂ ਦੇ ਉੱਪਰ ਜਿਹੜੇ ਕਾਨੂੰਨ ਥੋਪੇ ਜਾ ਰਹੇ ਨੇ ਕਿਸਾਨਾਂ ਤੇ ਕਾਨੂੰਨ ਥੋਪੇ ਜਾਏ ਇਹ ਜਿਹੜਾ ਬਤੀਰਾ ਆ ਇਹ ਫਾਸੀਵਾਦੀ ਬਤੀਰਾ ਆ ਸਭ ਭਾਰਤ ਦੇ ਲੋਕ ਜਿਹੜੇ ਆ ਉਹ ਬਹੁਤ ਇਹਨਾਂ ਗੱਲਾਂ ਤੋਂ ਤੰਗ ਨੇ ਔਰ ਇਹੋ ਜੇ ਕਾਨੂੰਨ ਲਿਆ ਕੇ ਲੋਕਾਂ ਦਾ ਜਿਹੜਾ ਅਸਲ ਜਿਹੜਾ ਧਿਆਨ ਆ ਮੁੱਦਿਆਂ ਤੋਂ ਇਹ ਭਟਕਾਉਣ ਦੇ ਲਈ ਵੀ ਇੱਕ ਇਟ ਇਜ਼ ਦੀ ਆਰਟ ਆਫ ਪੋਲਿਸੀ ਆਫ ਮਤਲਬ ਬੀਜੇਪੀ ਗਵਰਨਮੈਂਟ ਸੋ ਇਸ ਕਰਕੇ ਅਸੀਂ ਇੱਥੇ ਅੱਜ ਤਾਂ ਇਕੱਠੇ ਹੋਏ ਆ ਕਿ ਪਿਛਲੇ ਦਿਨਾਂ ਵਿੱਚ ਅਸੀਂ ਫੈਸਲਾ ਕੀਤਾ ਕਿ ਪੂਰੇ ਆਲ ਓਵਰ ਪੰਜਾਬ ਦੇ ਵਿੱਚ ਜਿਹੜੇ ਆ ਮੈਮੋਰੈਂਡਮ ਜਿਹੜੇ ਆ ਡਿਪਟੀ ਕਮਿਸ਼ਨਰ ਦੇ ਥਰੂ ਰਾਸ਼ਟਰਪਤੀ ਜੀ ਨੂੰ ਭੇਜਣੇ ਉਹਦੇ ਵਿੱਚ ਬੜੀਆਂ ਕ੍ਰੀਏ ਡਿਮਾਂਡ ਆ ਕਿ ਦੇਸ਼ ਨੂੰ ਆਜ਼ਾਦ ਹੋਏ 78 ਸਾਲ ਹੋ ਗਏ ਹਾਲੇ ਜਿਹੜੇ ਪਹਿਲੇ ਕਾਨੂੰਨ ਸੀ ਇੰਡੀਅਨ ਪੈਨਲ ਕੋਡ ਜਿਹੜੀ ਆਪੀਸੀ ਸੀ ਆਰਪੀਸੀ ਹਾਲੇ ਉਹ ਤਾਂ ਲੋਕਾਂ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਆਈ ਔਰ ਇਹ ਜਿਹੜਾ ਆ ਭਾਜਪੀ ਨੇ ਡਿਕਟੇਟਰਸ਼ਿਪ ਦੇ ਰਾਹੀਂ ਇਹ ਕਾਨੂੰਨ ਜਿਹੜੇ ਆ ਗਲਤ ਤਰੀਕੇ ਨਾਲ ਪਾਰਲੀਮੈਂਟ ਦੇ ਵਿੱਚ ਜਿਹੜੇ ਆ ਆਪਣੇ ਬਹੁਮਤ ਦਾ ਨਜਾਇਜ਼ ਫਾਇਦਾ ਉਠਾ ਕੇ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਆ ਉਹ ਪਾਸ ਕਰਾਈ ਸੀ ਲੋਕਾਂ ਦੀ ਉਹਦੇ ਵਿੱਚ ਕੋਈ opinion ਨਹੀਂ ਲਈ ਜਦ ਕਿ ਸੰਵਿਧਾਨ ਦੇ ਵਿੱਚ ਬੜੀ ਕਲੀਅਰ ਸੰਸ਼ੋਧਨ ਆ ਕਿ ਅਗਰ ਸਟੇਟ ਕੋਈ ਲਾਅ ਪਾਸ ਕਰਦੀ ਹੈ ਤਾਂ ਲੋਕਾਂ ਦੀ ਓਪੀਨੀਅਨ ਲੈਣੀ ਪੈਂਦੀ ਇਹਨਾਂ ਨੇ ਕਦੇ ਵੀ ਸਟੇਕ ਹোল্ডার ਕਿਸੇ ਨੂੰ ਬਣਾਇਆ ਹੀ ਨਹੀਂ ਕਦੀ ਵੀ ਕਾਨੂੰਨ ਬਣਾਉਣ ਬਿੱਲੇ ਚਾਹੇ ਉਹ ਜਿਹੜੇ ਬਲੈਕ ਜਿਹੜੇ ਫਾਰਮਰ ਲਾਅ ਆਏ ਉਹ ਚ ਵੀ ਤੁਸੀਂ ਦੇਖਿਆ ਕਿ ਕਿਸਾਨਾਂ ਦੀ ਰਾਏ ਹੀ ਨਹੀਂ ਲਈ ਵੀ ਭਈ ਆ ਤੁਹਾਨੂੰ ਚੀਜ਼ਾਂ ਸ਼ੂਟ ਕਰਦੀਆਂ ਅਸੀਂ ਬਣਾ ਦਈਏ ਇਸੇ ਤਰ੍ਹਾਂ ਇਹ ਵੀ ਕਾਨੂੰਨ ਜਿਹੜੇ ਆ ਲੈ ਕੇ ਆਂਦੇ ਆ ਇਹ ਕਾਨੂੰਨ ਕੀ ਆ ਜਿਹੜੇ ਪਹਿਲੇ ਕਾਨੂੰਨ ਸੀ ਉਹ ਸਾਡੇ ਹਮਨ ਰਾਈਟਸ ਨੂੰ ਜਿਹੜੇ ਸਿਕਿਉਰ ਕਰਦੇ ਆ ਸਾਡੇ ਮਾਨਵ ਅਧਿਕਾਰਾਂ ਲਈ ਰੱਖਿਆ ਕਰਦੇ ਹੀ ਜਿਹੜੇ ਇਹ ਕਾਨੂੰਨ ਆ ਇਹ ਐਸਐਸਟੀ ਤੇ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਉਹਨਾਂ ਤੇ ਜ਼ੁਲਮ ਕਰਨ ਦੇ ਲਈ ਵੀ ਜੇ ਸਿੱਧੇ ਤਰੀਕੇ ਨਾਲ ਨਹੀਂ ਮੰਨਦੇ ਜੋ ਅਸੀਂ ਕਹਿੰਨੇ ਆ ਤਾਂ ਫਿਰ ਇਹਨਾਂ ਨੂੰ ਡੰਡੇ ਨਾ ਬਣਾਵਾਂਗੇ 7 ਸਾਲ ਹੋ ਗਏ ਆ ਭਾਰਤ ਦੇਸ਼ ਨੂੰ ਆਜ਼ਾਦ ਹੋਏ ਕੀ ਇਹਨਾਂ ਨੂੰ ਹੁਣ ਕੀ ਲੱਗਾ ਜਿਹੜਾ ਸੋਚ ਕਰਨੀ ਪੈ ਗਈ ਕਿ ਪਹਿਲੇ ਕਾਨੂੰਨ ਗਲਤ ਸੀਗੇ ਜਿਹੜੇ ਇਹਨਾਂ ਸ਼ਾਲਕ ਚੱਲੇ ਆ ਰਹੇ ਸੀ ਪੂਰੇ ਵਰਲਡ ਦੇ ਵਿੱਚ 1860 ਦਾ ਹੀ ਲਾਅ ਚੱਲਦਾ ਹੈ ਪੂਰੇ ਵਰਲਡ ਦੇ ਵਿੱਚ ਜਿਸ ਅੰਗਰੇਜ਼ ਗਵਰਨਮੈਂਟ ਨੇ ਕਾਨੂੰਨ ਬਣਾਏ ਸੀ ਉਹ ਅੱਜ ਵੀ ਇੰਗਲੈਂਡ ਦੇ ਵਿੱਚ ਬੜੇ ਰਲਾਈਬਲ ਲਾਅ ਨੇ ਔਰ ਉੱਥੇ ਸਭ ਤੋਂ ਜ਼ਿਆਦਾ ਲਾਅ ਐਂਡ ਆਰਡਰ ਦੇਖੋ ਮੇਨਟੇਨ ਹੁੰਦਾ ਹੈ ਪੂਰੇ ਯੂਰਪ ਦੇ ਵਿੱਚ ਨਹੀਂ ਅਮਰੀਕਾ ਦੇ ਵਿੱਚ ਨਹੀਂ ਉੱਥੇ ਸਾਰੀਆਂ ਚੀਜ਼ਾਂ ਬੜੀਆਂ ਡਿਸਿਪਲਨ ਚ ਚੱਲ ਰਹੀਆਂ ਨੇ ਔਰ ਭਾਰਤ ਦਾ ਜਿਹੜਾ ਕ੍ਰਾਈਮ ਰੇਟ ਆ ਉਹ ਤਾਂ ਪਹਿਲਾਂ ਵੀ ਮੇਰਾ ਖਿਆਲ ਆ ਸਾਰੇ ਮੁਲਕਾਂ ਨਾਲੋਂ ਵੱਧ ਹੈਗਾ ਤੇ ਜੇ ਪਹਿਲੇ ਜਿਹੜੇ ਕਾਨੂੰਨ ਆ ਜਿਹੜੇ ਜ਼ਿਆਦਾ ਮਨੁੱਖ ਮਨੁੱਖਾਂ ਦੇ ਅਧਿਕਾਰਾਂ ਦੀ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਸੀ ਇਹ ਭਾਰਤ ਸਰਕਾਰ ਕਿੱਦਾਂ ਇਹ ਕਹਿ ਸਕਦੀ ਆ ਕਿ ਇਹ ਜਿਹੜੇ ਕਾਨੂੰਨ ਆ ਇਹ ਬਸਤੀਵਾਦੀ ਕਾਨੂੰਨਾਂ ਤੋਂ ਵਧੀਆ ਨੇ ਇੱਕ ਤਰੀਕਾ ਦੱਸਣ ਹਾਲੇ ਤੱਕ ਇਹਦੇ ਤੇ ਕੋਈ ਪਾਰਲੀਮੈਂਟ ਦੇ ਵਿੱਚ ਆਫੀਸ਼ਲ ਸਟੇਟਮੈਂਟ ਪੀਐਮ ਮੋਦੀ ਨੇ ਨਹੀਂ ਦਿੱਤੀ ਕੋਈ ਹੋਮ ਮਿਨਿਸਟਰ ਹਮੇਸ਼ਾ ਨਹੀਂ ਦਿੱਤੀ ਜਦ ਕਿ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਸੀਨੀਅਰ ਵਕੀਲਾ ਉਹਨਾਂ ਨੇ ਚਿੰਤਾ ਪ੍ਰਗਟ ਕੀਤੀਆਂ ਨੇ ਕਿ ਇਹ ਜਿਹੜੇ ਕਾਨੂੰਨ ਆ ਪੁਲਿਸ ਨੂੰ ਵੱਧ ਪਾਵਰਾਂ ਦਿੰਦੇ ਨੇ ਔਰ ਇਹਦੇ ਵਿੱਚ ਹੋਰ ਇੱਕ ਗੱਲ ਆ ਅੱਗੇ ਸੀ ਕਿ ਦੋਸ਼ੀ ਫੜ ਲਿਆ ਕੋਈ આરોપી ਫੜਿਆ ਪੁਲਿਸ ਨੇ ਉਹਨੂੰ ਵਿਦਨ ਟਾਈਮ 24 ਘੰਟੇ ਦੇ ਵਿੱਚ ਅਦਾਲਤ 'ਚ ਪੇਸ਼ ਕਰਕੇ ਅਦਾਲਤ ਦੀ ਪ੍ਰਾਪਰਟੀ ਬਣਾ ਦਿੱਤਾ ਜਾਂਦਾ ਇਹ ਤੇ ਅਦਾਲਤ ਤੋਂ ਰਿਮਾਂਡ ਮੰਗਿਆ ਗਿਆ ਹੁਣ ਇਸ ਕਾਨੂੰਨ ਦੇ ਤਹਿਤ ਪੁਲਿਸ ਨੂੰ ਇਹ ਅਧਿਕਾਰ ਦਿੱਤਾ ਕਿ ਤੁਸੀਂ ਦੋਸ਼ੀ ਨੂੰ ਫੜ ਕੇ ਉਹਦੀ ਇੰਟੈਰੋਗੇਟ ਜਿੰਨੇ ਮਰਜ਼ੀ ਦਿਨ ਕਰ ਸਕਦੇ ਆ। ਇਹਨਾਂ ਤੁਹਾਨੂੰ ਕੋਈ ਨਹੀਂ ਪੁੱਛੇਗਾ। ਸੋ ਇਹ ਮੈਨੂੰ ਲੱਗਦਾ ਕਿ ਇਹ ਜਿਹੜਾ ਕਾਲਾ ਦੌਰ ਪੰਜਾਬ 'ਚ ਰਿਹਾ ਉਹਨਾਂ ਨੂੰ ਵੀ ਇਹ ਕਾਨੂੰਨ ਯਾਦ ਕਰਾਉਣਗੇ ਤੇ ਘਟ ਗਿਣਤੀਆਂ ਤੇ ਵੱਧ ਜ਼ੁਲਮ ਹੋਣਗੇ। ਦੂਜਾ ਜਿਹੜਾ ਆ ਅਸੀਂ ਇੱਕ ਜਿਹੜਾ ਮੈਮੋਰੈਂਡਮ 'ਚ ਹੋਰ ਚੀਜ਼ ਐਡ ਕੀਤੀ ਆ। ਉਹ ਹੈਗਾ ਜੂਪੀ ਦੇ ਵਿੱਚ। ਜੂਪੀ 'ਚ ਵੀ ਜਿਹੜਾ ਅਦਿੱਤਿਆ ਨਾ ਜੋਗੀ ਆ ਉਹ ਡੈਮੋਕ੍ਰੇਟ ਦੇ ਕਿਹਨਾ ਸੀਐਮ ਨਹੀਂ ਆ ਉਹਨੂੰ ਹੁਣ ਬਲਡੋਜ਼ਰ ਸੀਐਮ ਕਹਿ ਰਹੇ ਨੇ ਠੱਕੇਸ਼ਾਈ ਵਾਲਾ ਕਰਨ ਵਾਲਾ ਸੀਐਮ ਤੇ ਉਹਦੇ ਰਾਜ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਉੱਥੇ ਘੱਟ ਗਿਣਤੀਆਂ ਤੇ ਜ਼ੁਲਮ ਹੋ ਰਹੇ ਆ ਔਰ ਹੁਣ ਉਹਨਾਂ ਦੋ ਨਵੇਂ ਕਾਨੂੰਨ ਉੱਥੇ ਵੀ ਲਿਆਂਦੇ ਜੁਪੀ ਇੱਕ ਲਿਆਂਦਾ ਹੈ ਅਵੈ ਧਰਮ ਪਰਿਵਰਤਨ ਦੇਖੋ ਜਿਹੜਾ ਆਰਟੀਕਲ 25 A ਆ ਉਹ ਕਿਸੇ ਵੀ ਇੰਡੀਵਿਜੂਅਲ ਬੰਦੇ ਨੂੰ ਕਿਸੇ ਵੀ ਧਰਮ ਨੂੰ ਮੰਨਣ ਦੀ ਪੂਰੀ ਆਜ਼ਾਦੀ ਦਿੰਦਾ ਉਹਨੂੰ ਆਪਣੇ ਵਿਚਾਰ ਪੇਸ਼ ਕਰਨ ਦੀ ਆਜ਼ਾਦੀ ਦਿੰਦਾ ਉਹਨੂੰ ਆਪਣੇ ਆਸਤਾ ਦੇ ਮੁਤਾਬਕ ਕਿਤੇ ਵੀ ਜਾਣ ਦੀ ਜਲਦੀ ਦਿੰਦਾ ਪਰ ਇਹ ਬੰਨਣਾ ਚਾਹੁੰਦੇ ਆ ਮਨਸਾ ਕਲੀਅਰ ਆ ਹਿੰਦੂ ਰਾਸ਼ਟਰ ਦੇ ਇਹ ਤਿਆਰੀ ਕਰ ਰਹੇ ਆ ਹਿੰਦੂ ਰਾਸ਼ਟਰ ਦੀ ਵੀ ਅਸੀਂ ਇਹਨਾਂ ਦੇ ਪਹਿਲਾਂ ਕਾਨੂੰਨ ਲੈ ਕੇ ਆਈਏ ਤਾਂ ਕਿ ਬਾਅਦ ਵਿੱਚ ਇਹਨਾਂ ਨੂੰ ਔਖਾ ਨਾ ਹੋਵੇ ਅਸੀਂ ਇਹਨਾਂ ਨੂੰ ਆਦੀ ਬਣਾ ਲਈਏ ਇਹਨਾਂ ਗੱਲਾਂ ਤੇ ਉੱਥੇ ਕੀ ਹੋ ਰਿਹਾ ਰੋਜ਼ ਅਵੈਦ ਧਰਮ ਪਰिवर्तन ਦੇ ਨਾਂ ਤੇ ਘੱਟ ਗਿਣਤੀਆਂ ਦੇ ਉੱਪਰ ਲਗਾਤਾਰ ਜ਼ੁਲਮ ਹੋ ਰਿਹਾ ਪੁਲਿਸ ਦਾ ਡੰਡਾ ਚੱਲ ਰਿਹਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਜਦ ਕਿ ਸੰਵਿਧਾਨੀ ਦੀ ਆਗਿਆ ਦਿੰਦਾ ਦੂਸਰਾ ਇੱਕ ਨਜੂਲ ਲੈਂਡ ਐਕਟ ਜਿਹਦੇ ਵਿੱਚ ਸੰਸ਼ੋਧਨ ਕੀਤਾ 1956 ਸੰਸ਼ੋਧਨ ਕੀਤਾ ਹੀ ਅੰਗਰੇਜ਼ ਸਰਕਾਰ ਨੇ ਨਜੂਲ ਜਿਹੜੀਆਂ ਜ਼ਮੀਨਾਂ ਸੀਗੀਆਂ ਜਿਹੜੇ ਸਤੰਤਰਤਾ ਦੇ ਸਨਾਨੀਆਂ ਨੇ ਜ਼ਮੀਨਾਂ ਕਬਜ਼ੇ 'ਚ ਲੈ ਲੈਂਦੇ ਸੀ ਅੰਗਰੇਜ਼ ਤੇ ਉਹ ਜ਼ਮੀਨਾਂ ਤੇ 1956 'ਚ ਆਜ਼ਾਦ ਭਾਰਤ ਦੀ ਪਹਿਲੀ ਪਾਰਲੀਮੈਂਟ ਨੇ ਇਹ ਕਿਹਾ ਸੀ ਕਿ ਇਹ ਸੁਸਾਇਟੀਆਂ ਨੂੰ ਜ਼ਮੀਨਾਂ ਦੇ ਦਿੱਤੀਆਂ ਜਾਂ ਲੀਜ਼ ਤੇ ਪਰ ਹੁਣ ਕੀ ਆ ਹੁਣ ਜੋਗੀ ਕਹਿੰਦਾ ਵੀ ਇਹ ਜਿਹੜੀਆਂ ਨਜੂਲ ਲੈਂਡ ਦੀਆਂ ਜਿਹੜੀਆਂ ਜ਼ਮੀਨਾਂ ਇਹਦੀ ਲੀਜ਼ ਨਹੀਂ ਵਧਾਈ ਜਾਏਗੀ ਹੁਣ ਜੁਪੀ ਸਰਕਾਰ ਮਾਫੀਆ ਬਣਨਾ ਚਾਹੁੰਦੀ ਲੈਂਡ ਮਾਫੀਆ ਜ਼ਮੀਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਉਦੀ ਵਰਤੋਂ ਕਿੱਦਾਂ ਕਰਨੀ ਆ ਕਿਹਦੇ ਲਈ ਕਰਨੀ ਆ ਇਹਦਾ ਕੋਈ ਖੁਲਾਸਾ ਉਸ ਐਕਟ ਦੇ ਵਿੱਚ ਨਹੀਂ ਕੀਤਾ ਇਸ ਕਰਕੇ ਸਾਡੀ ਇਹ ਮੰਗ ਆ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ ਸਾਰੇ ਅੱਜ ਇੱਥੇ ਸਾਡੇ ਬੌਜਨ ਐਕਸ਼ਨ ਫਰੰਟ ਦੇ ਜਿੰਨੇ ਵੀ ਸੀਨੀਅਰ ਲੀਡਰ ਉਹ ਵੀ ਇੱਥੇ ਪਹੁੰਚੇ ਨੇ ਸਾਡੇ ਜਿੰਨੇ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਰਾਮਕੜੀਆ ਮਿਸਲ ਦੇ ਬਾਬਾ ਜੀ ਉਹ ਵੀ ਇੱਥੇ ਪਹੁੰਚੇ ਨੇ ਬਾਕੀ ਵੀ ਨਿਹੰਗ ਸਿੰਘ ਪਹੁੰਚੇ ਨੇ ਸਾਡੇ ਐਸਸੀਐਸਟੀ ਤੋਂ ਵੀ ਸਾਡੇ ਭਰਾ ਇੱਥੇ ਪਹੁੰਚੇ ਨੇ ਸਾਡੇ ਪਾਸਟ ਐਸੋਸੀਏਸ਼ਨ ਦੇ ਵੀ ਸਾਰੇ ਪਾਸਮਾਨ ਪਹੁੰਚੇ ਨੇ ਔਰ ਕ੍ਰਿਸਚਨ ਨੈਸ਼ਨਲ ਫੰਡ ਦੇ ਵੀ ਸਾਰੇ ਨਮਾਇੰਦੇ ਅਸੀਂ ਮਿਲ ਕੇ ਭਾਈਚਾਰਾ ਬਣਾ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਰਾਸ਼ਟਰਪਤੀ ਦੇ ਨਾਮ ਕਿ ਇਹਨਾਂ ਨੂੰ ਤੁਰੰਤ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ ਔਰ ਪਹਿਲਾਂ ਵਾਲੀ ਸਥਿਤੀ ਜਿਹੜੀ ਆ ਜੁਪੀ ਜੀ ਵੀ ਜਿਹੜੀ ਆ ਬਹਾਲ ਕੀਤੀ ਜਾਵੇ ਔਰ ਦੇਸ਼ ਵਿੱਚ ਵੀ ਤਾਂ ਕਿ ਲੋਕਾਂ ਦੇ ਅਧਿਕਾਰਾਂ ਦਾ ਹਨ ਨਾ ਹੋ ਸੋ ਵਾਹਿਗੁਰੂ ਜੀ ਕੀ ਫਤਿਹ ਹੁਣ ਤੁਹਾਡੇ ਸਾਹਮਣੇ ਆਪਣੇ ਲਾਰੈਂਸ ਚੌਧਰੀ ਜੀ ਬਹੁਤ ਹੀ ਤਰੀਕੇ ਦੇ ਨਾਲ ਉਹਨਾਂ ਤੁਹਾਨੂੰ ਸਮਝਾਇਆ ਅਸੀਂ ਜ਼ਿਆਦਾ ਨਹੀਂ ਬੋਲਾਂਗੇ ਅਸੀਂ ਬੋਲਾਂਗੇ ਕਿ ਜਿਹੜੇ ਕਾਨੂੰਨ ਨਵੇਂ ਬਣਾਈ ਜਾਂਦੇ ਆ ਔਰ ਕਿਸਾਨਾਂ ਵਾਸਤੇ ਜਿਹੜੇ ਇਹ ਧੱਕਾਸ਼ਾਹੀ ਹੁੰਦੀ ਆ ਔਰ ਜਿਹੜਾ ਦੂਸਰਾ ਕੋਈ ਧੱਕਾਸ਼ਾਹੀ ਹੁੰਦੀ ਆ ਇਹ ਨਵੇਂ ਕਾਨੂੰਨ ਜਿਹੜੇ ਬਣਾਏ ਜਾਂਦੇ ਆ ਉਹਨਾਂ ਦੇ ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਤਸ਼ੱਦਦ ਨਾ ਹੋਵੇ ਜਿਹੜਾ ਐਸਸੀ ਭਾਈਚਾਰਾ ਬੀਸੀ ਭਾਈਚਾਰਾ ਕੋਈ ਵੀ ਭਾਈਚਾਰਾ ਆ ਇਹ ਸਭ ਸਾਂਝੇ ਆ ਇਹ ਸਾਰੇ ਸਾਂਝੇ ਰਹਿਣੇ ਚਾਹੀਦੇ ਆ ਸਾਂਝੀ ਇਹ ਮਾਰਤਾਰੂ ਇੱਕ ਅਸੀਂ ਸੰਦੇਸ਼ ਦਿੰਨੇ ਆ ਵੀ ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਭਾਈ ਅਮ ਨਹੀਂ ਚੰਗੇ ਬੁਰਾ ਨਹੀਂ ਕੋਈ ਇਸ ਕਰਕੇ ਅਸੀਂ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ